ਇਸ ਜ਼ਿਲ੍ਹੇ ਦੇ ਵਿੱਚੋਂ ਲੰਘਣਗੇ 9 ਐਕਸਪ੍ਰੈਸ ਹਾਈਵੇ। ਹਜ਼ਾਰਾਂ ਏਕੜ ਜ਼ਮੀਨ ਖਰੀਦਣੀ ਹੋ ਗਈ ਸ਼ੁਰੂ, ਜਾਣੋ ਕਿੰਨੇ ਕਰੋੜ ਰੁਪਏ ਹੋਊ ਕਿੱਲੇ ਦਾ ਰੇਟ। ਜੀ ਹਾਂ, ਉੱਤਰ ਪ੍ਰਦੇਸ਼ ਵਿੱਚ ਸੜਕ ਸੰਪਰਕ ਵਿੱਚ ਲਗਾਤਾਰ ਸੁਧਾਰ ਕੀਤਾ ਜਾ ਰਿਹਾ ਹੈ। ਰਾਜ ਨੂੰ ਬਹੁਤ ਸਾਰੇ ਹਾਈਵੇ ਅਤੇ ਐਕਸਪ੍ਰੈਸ ਵੇ ਮਿਲੇ ਹਨ। ਸੂਬੇ ਦੇ ਵੱਡੇ ਸ਼ਹਿਰਾਂ ਦੇ ਨਾਲ-ਨਾਲ ਜ਼ਿਲ੍ਹਿਆਂ ਵਿੱਚ ਵੀ ਵਿਕਾਸ ਹੋ ਰਿਹਾ ਹੈ ਤੇ ਯੂਪੀ ਸਭ ਤੋਂ ਵੱਧ ਐਕਸਪ੍ਰੈਸ ਵੇ ਵਾਲਾ ਸੂਬਾ ਬਣ ਗਿਆ ਹੈ। ਇਸ ਤੋਂ ਇਲਾਵਾ ਸੂਬੇ ਦੀਆਂ ਸੜਕਾਂ ਨੂੰ ਵੀ ਚੌੜਾ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਯੂਪੀ ਦੇ ਇੱਕੋ ਸ਼ਹਿਰ ਵਿੱਚੋਂ 9 ਐਕਸਪ੍ਰੈਸ ਵੇ ਲੰਘਣਗੇ। ਇਹ ਸ਼ਹਿਰ ਲਖਨਊ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਵਾਂਚਲ ਐਕਸਪ੍ਰੈਸ ਵੇ ਭਾਰਤ ਦੇ ਉੱਤਰ ਪ੍ਰਦੇਸ਼ ਰਾਜ ਵਿੱਚ 340 ਕਿਲੋਮੀਟਰ ਲੰਬਾ 6 ਲੇਨ ਚੌੜਾ ਐਕਸਪ੍ਰੈਸ ਵੇ ਹੈ। ਐਕਸਪ੍ਰੈਸ ਵੇ ਲਖਨਊ ਜ਼ਿਲ੍ਹੇ ਵਿੱਚ ਗੁਸਾਈਗੰਜ ਨੇੜੇ ਚਾਂਦ ਸਰਾਏ ਪਿੰਡ ਨੂੰ ਗਾਜੀਪੁਰ ਜ਼ਿਲ੍ਹੇ ਵਿੱਚ NH 31 ਉੱਤੇ ਹੈਦਰੀਆ ਪਿੰਡ ਨਾਲ ਜੋੜਦਾ ਹੈ। ਲਖਨਊ ਤੋਂ ਇਲਾਵਾ ਇਹ ਐਕਸਪ੍ਰੈਸ ਵੇ ਬਾਰਾਬੰਕੀ, ਅਮੇਠੀ, ਸੁਲਤਾਨਪੁਰ, ਅਯੋਧਿਆ, ਅੰਬੇਡਕਰ ਨਗਰ, ਆਜ਼ਮਗੜ੍ਹ, ਮਊ ਅਤੇ ਗਾਜੀਪੁਰ ਹੋ ਕੇ ਗੁਜ਼ਰਦਾ ਹੈ। ਆਗਰਾ ਲਖਨਊ ਐਕਸਪ੍ਰੈਸ ਵੇ 302 ਕਿਲੋਮੀਟਰ ਲੰਬਾ 6 ਲੇਨ ਐਕਸਪ੍ਰੈਸ ਵੇ ਹੈ। ਇਹ ਲਖਨਊ ਦੇ ਮੋਹਨ ਰੋਡ ਤੋਂ ਸ਼ੁਰੂ ਹੋ ਕੇ ਆਗਰਾ, ਫਿਰੋਜ਼ਾਬਾਦ, ਮੈਨੀਪੁਰ, ਇਟਾਵਾ, ਔਰਈਆ, ਕਨੌਜ, ਕਾਨਪੁਰ, ਹਰਦੋਈ, ਉਨਾਵ ਅਤੇ ਲਖਨਊ ਤੱਕ ਜਾਂਦਾ ਹੈ। ਇਸ ਐਕਸਪ੍ਰੈਸ ਵੇ ਨੂੰ ਨੈਸ਼ਨਲ ਐਕਸਪ੍ਰੈਸ ਵੇ 6 ਵਜੋਂ ਜਾਣਿਆ ਜਾਂਦਾ ਹੈ। ਇਹ ਐਕਸਪ੍ਰੈਸ ਵੇ 6 ਲੇਨ ਦਾ ਹੈ, ਹਾਲਾਂਕਿ ਇਸ ਸਾਲ ਦੇ ਅੰਤ ਤੱਕ ਇਹ 8 ਲੇਨ ਹੋ ਸਕਦਾ ਹੈ। ਇਸ ਐਕਸਪ੍ਰੈਸ ਵੇ ਨੂੰ ਅਵਧ ਐਕਸਪ੍ਰੈਸ ਵੇ ਵਜੋਂ ਵੀ ਜਾਣਿਆ ਜਾਂਦਾ ਹੈ ਤੇ ਇਹ ਐਕਸਪ੍ਰੈਸ ਵੇ ਲਖਨਊ ਦੇ ਸ਼ਹੀਦ ਮਾਰਗ ਤੋਂ ਸ਼ੁਰੂ ਹੋ ਕੇ ਕਾਨਪੁਰ ਦੇ ਆਜ਼ਾਦ ਮਾਰਗ ਤੇ ਸਮਾਪਤ ਹੁੰਦਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਐਕਸਪ੍ਰੈਸ ਵੇ 63 ਕਿਲੋਮੀਟਰ ਲੰਬਾ ਹੈ ਤੇ ਇਸ ਐਕਸਪ੍ਰੈਸ ਵੇ ਦੇ 18 ਕਿਲੋਮੀਟਰ ਐਲੀਵੇਟਡ ਰੂਟ ਅਤੇ 45 ਕਿਲੋਮੀਟਰ ਗ੍ਰੀਨਫੀਲਡ ਰੂਟ ਹੈ। ਨੈਸ਼ਨਲ ਹਾਈਵੇ 230, ਜਿਸ ਨੂੰ ਕਿਸਾਨ ਮਾਰਗ ਜਾਂ ਲਖਨਊ ਆਊਟਰ ਰਿੰਗ ਰੋਡ ਵੀ ਕਿਹਾ ਜਾਂਦਾ ਹੈ, ਇਹ ਮੋਹਨ ਲਾਲਗੰਜ ਤੋਂ ਉੱਤਰ ਪ੍ਰਦੇਸ਼ ਦੇ ਬਰੇਲ ਵਿੱਚ ਤੱਕ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਰੋਡਾਂ ਨੂੰ ਲੈ ਕੇ ਜਿਹੜੀ ਜ਼ਮੀਨ ਆ, ਉਹ ਕਾਫੀ ਮਹਿੰਗੀ ਐਕਵਾਇਰ ਕੀਤੀ ਜਾਵੇਗੀ ਸਰਕਾਰ ਦੇ ਵੱਲੋਂ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।